ਨੂੰ ਕੁਛ ਨਹੀਂ ਹੁੰਦਾ ਵੀਰੇ, ਇਹਦੀ ਇੱਕ ਤਾਂ ਤਹਿ ਲੱਗਦੀ ਹੈ, ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਇਹਦੀ ਚੱਕ ਧਾਰ ਹੋ ਜਾਊਗੀ।
ਅੱਛਾ।
ਵੀ ਵੱਡੀ ਗੱਠ ਕੁਆਂਟਲ ਵਾਲੀ ਦੀ ਚੱਕ ਧਾਰ ਨਹੀਂ ਹੁੰਦੀ, ਪਈਆਂ ਹੀ ਉੱਥੇ ਹਿਲਦੀਆਂ ਨਹੀਂ, ਆਪਣੇ ਤੋਂ ਖਰਾਬ ਹੋ ਜਾਂਦੀਆਂ। ਇਹ ਚੌਰਸ ਹੈ ਤਾਂ ਚਿੰਤੀ ਲੱਗੀ ਜਾਂਦੀ ਇੱਟਾਂ ਵਾਂਗੂ, ਜਿਵੇਂ 9 ਇੰਚੀ ਕੰਧ ਨਹੀਂ ਹੁੰਦੀ, ਗੋਲ ਨਹੀਂ, ਇਹ ਚੌਰਸ ਹੈ।
ਠੀਕ ਆ ਜੀ। ਅੱਛਾ, ਇਹ ਗੋਲ ਨਹੀਂ, ਇਹ ਚੌਰਸ। ਅੱਛਾ, ਚੌਰਸ ਆ।
ਇਹਦਾ ਫਰਕ ਆ, ਉਹ ਗੋਲ ਹੈ ਹੁੰਦੇ।
ਆ ਲੈ ਵੀ ਵੇਖ ਲਓ ਮਿੱਤਰੋ, ਇਹ ਚੌਰਸ ਆ ਤੇ ਇਹ ਚਿਣ ਕੇ ਆਪਾਂ ਇੱਟਾਂ ਵਾਂਗੂ ਰੱਖ ਸਕਦੇ ਆ।
ਹਾਂ ਆਵੇ।
ਚੀਜ਼ ਦਾ ਬਾਈ ਲੌਕ ਲੱਗਦਾ ਮਿੱਤਰੋ, ਤੇ ਜਦੋਂ ਇਹ ਗੱਟਾ ਪੂਰੀ ਪ੍ਰੈਸ ਦੀ ਦਾਬ ਦੇ ਕੇ ਭਰਤਾ, ਉੱਤੋਂ ਇਹ ਮੂੰਹ ਇਹਦਾ ਆਈ, ਮੂੰਹ ਤਾਂ ਫਿਰ ਬਾਈ ਬੰਦਾ ਹੀ ਬੰਨਦਾ ਹੋਊਗਾ ਨਾ ਕਿ ਮਸ਼ੀਨ ਹੀ ਬੰਨਦੀ ਆ?
ਹਾਂ ਹਾਂ ਨਾ, ਇੱਥੋਂ ਲਾਹ ਕੇ ਬੈਗ ਲੈ ਜਾਂਦਾ, ਮੂੰਹ ਬੰਨ ਕੇ ਤੇ ਟੇਪ ਲੇਟ ਕੇ।
ਠੀਕ ਆ, ਠੀਕ ਆ, ਠੀਕ ਆ। ਪਹਿਲਾਂ ਆਹ ਥਿੰਮਲ ਜੀ ਲਾਉਣੇ ਆ, ਉਸ ਤੋਂ ਬਾਅਦ ਉੱਤੇ ਟੇਪ।
ਹਾਂ ਹਾਂ ਹਾਂ, ਇੱਥੇ ਅਸੀਂ ਬੈਗ ਦੇ ਦੇਣਾ ਅਗਲੇ ਨੂੰ, ਅਗਲੇ ਨੇ ਚੱਕ ਕੇ ਆਪਦਾ ਰੱਖੀ ਜਾਣਾ।
ਤੇ ਆਹ ਜਿਹੜਾ ਗੱਟਿਆਂ ਵਾਲਾ ਕੰਮ ਆ ਭਾਈ, ਇਹ ਸਾਰਿਆਂ ਨਾਲੋਂ ਸਰਦਾਰੀ ਆ, ਕਿਉਂਕਿ ਇਹਨੂੰ ਤੁਸੀਂ ਅੰਦਰ ਵੀ ਚਿਣ ਕੇ ਰੱਖ ਸਕਦੇ ਆ। ਜੇ ਅੰਦਰ ਆਪਣੇ ਕੋਲੇ ਜਗ੍ਹਾ ਨਹੀਂ ਤਾਂ ਆਪਾਂ ਇਹਨੂੰ ਕਿਸੇ ਇੱਕ ਚੁੰਡ 'ਚ ਚਿਣ ਕੇ ਗੱਠਾਂ ਇਹਦੀਆਂ ਰੱਖ ਸਕਦੇ ਆ।
ਬਾਕੀ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਨਾ ਮੈਂ ਪਿੰਡ ਛੱਤਿਆਣੇ ਖੜਾ, ਜ਼ਿਲਾ ਸ੍ਰੀ ਮੁਕਤਸਰ ਸਾਹਿਬ, ਤੇ ਮੇਰੇ ਪਿੰਡਾਂ ਦੇ ਜਮਾਂ ਬਿਲਕੁਲ ਨਾਲ ਆ। ਅੱਜ ਬਾਈ ਆਪਾਂ ਆਏ ਆ ਸੁਖਰਾਜ ਕੋਲੇ, ਨਾਲ ਇਹਨਾਂ ਦੇ ਫਾਦਰ ਸਾਹਿਬ ਆ ਤੇ ਇਹ ਬਾਈ ਸੁਖਰਾਜ ਦਾ ਬੇਟਾ। ਅੱਜ ਵਾਲੀ ਜਿਹੜੀ ਵੀਡੀਓ ਨਾ ਭਾਈ ਤੁਹਾਡੇ ਕੰਮ ਦੀ ਆ, ਕੰਮ ਦੀ ਤਾਂ ਕਰਕੇ ਆ ਬਈ ਕਿਉਂਕਿ ਹੁਣ ਸਾਈਲੇਜ ਪਾਉਣ ਦਾ ਆ ਗਿਆ ਟਾਈਮ, ਤੇ ਕਈ ਵਾਰੀ ਕੀ ਹੁੰਦਾ ਜੇ ਬਈ ਬਾਰਿਸ਼ਾਂ ਜ਼ਿਆਦੇ ਹੋ ਜਾਣ, ਜਿਹੜੀਆਂ ਆਪਣੀਆਂ ਝਿਰੀਆਂ ਮਾਰੀਆਂ ਜਾਂ ਟੋਏ ਬਣਾਏ ਹੁੰਦੇ ਆ, ਉਹਨਾਂ 'ਚ ਪਾਣੀ ਖੜ ਜਾਂਦਾ ਤੇ ਮੌਕੇ ਤੇ ਆ ਕੇ ਕੰਮ ਹੋ ਜਾਂਦਾ ਖਰਾਬ ਤੇ ਸਾਈਲੇਜ ਪੈਂਦਾ ਨਹੀਂ, ਜਾਂ ਕਈ ਵਾਰੀ ਥੱਲੇ ਜੇ ਟੋਆ ਬਾਈ ਗਿੱਲਾ ਹੋਵੇ ਨਾ ਤੇ ਤਾਂ ਵੀ ਸਾਈਲੇਜ ਖਰਾਬ ਹੋ ਜਾਂਦਾ। ਅੱਜ ਬਾਈ ਸੁਖਰਾਜ ਨਾ ਇਹ ਮਸ਼ੀਨ ਲਿਆਇਆ, ਮੈਂ ਬਾਈ ਸੁਖਰਾਜ ਨੂੰ ਕਿਹਾ ਵੀ ਆਪਾਂ ਕਿਉਂ ਨਾ ਯਾਰ ਯਾਰਾਂ ਮਿੱਤਰਾਂ ਨੂੰ ਵਿਖਾਈਏ। ਇਹ ਬਾਈ ਮਸ਼ੀਨ ਵਿਧਾਤਾ ਸੈਲੋ ਪੈਕ 8D ਵੱਜਦੀ ਆ। ਇਹ ਆਪਣੇ ਇੱਧਰ ਦੀ ਕਾਂਢ ਨਹੀਂ, ਇਹ ਗੁਜਰਾਤ ਦੀ ਕਾਂਢ ਆ। ਜਿਹੜੀ ਗੱਲਬਾਤ ਆ ਉਹ ਆਪਾਂ ਬਾਈ ਸਾਰੀ ਸੁਖਰਾਜ ਨਾਲ ਕਰਦੇ ਆ, ਵੀਡੀਓ ਨਾਲ ਜੁੜੇ ਰਹੋ, ਤੁਹਾਡੇ ਕੰਮ ਦੀਆਂ ਗੱਲਾਂ ਤੇ ਬਹੁਤ ਵਧੀਆ ਚੀਜ਼ ਆ ਇਹ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਇਹ ਬਈ ਕਿੰਨਾ ਟਾਈਮ ਹੋ ਗਿਆ ਲਿਆਂਦੀ ਨੂੰ?
ਇਹ ਵੀਰੇ ਪਿਛਲੇ ਸੀਜ਼ਨ ਹੀ ਲਿਆਂਦੀ ਆ,
ਅੱਛਾ, ਠੀਕ ਆ।
ਇੱਕ ਸੀਜ਼ਨ ਲਾਇਆ ਇਹਦੇ ਨਾਲ।
ਅੱਛਾ ਅੱਛਾ ਅੱਛਾ,
ਗੁਜਰਾਤ ਚੋਂ ਆਪਾਂ ਮੰਗਵਾਈ ਸੀ, ਬਠਿੰਡੇ ਆ ਗਈ ਸੀ, ਬਠਿੰਡੇੋਂ ਡੀਲਰ ਆਈ ਆਪਣੇ ਕੋਲੇ ਆ ਗਈ।
ਠੀਕ ਆ, ਠੀਕ ਆ। ਤੇ ਬਾਈ ਮਹਿੰਗੀ ਮੂੰਗੀ ਕਿੰਨੀ ਕੁ ਆਈ ਹੈ?
ਇਹ ਮਹਿੰਗੀ ਤਾਂ ਹੈਗੀ ਵੀਰੇ 7, 7.5, 7 ਦੇ ਨੇੜੇ ਲੱਖ ਦੇ।
7 ਲੱਖ ਦੀ।
ਹਾਂ,
ਠੀਕ ਆ। ਤੇ ਬਾਈ ਇਹਦਾ ਫਾਇਦਾ ਕੀ ਹੈ?
ਫਾਇਦਾ ਵੀਰੇ ਇਹ ਗੱਠਾਂ ਬੰਨ੍ਹਦੇ ਅਸੀਂ ਅਗਲੇ ਦੇ, ਇੱਕ ਤਾਂ ਘਰੇ ਜਾ ਕੇ ਗੱਠਾਂ ਬੰਨ੍ਹ ਕੇ ਆਉਂਦੇ ਹਾਂ, ਖੇਤ ਜਾਂ ਘਰ 'ਚ ਜਿੱਥੇ ਅਗਲੇ ਨੇ ਸਾਈਲੇਜ ਰੱਖਣਾ ਹੁੰਦਾ ਨਾ, ਜਗ੍ਹਾ ਹੋਵੇ ਉੱਥੇ ਜਾ ਕੇ ਅਗਲੇ ਦੇ ਦੂਰ ਨੇੜੇ ਕਿਤੇ ਹੀ ਹੋਵੇ ਅਸੀਂ ਜਾ ਕੇ ਬੰਨ੍ਹੇ ਆਉਣਾ।
ਜਿੱਥੇ ਜਗ੍ਹਾ ਹੋਵੇ। ਠੀਕ,
ਰਕਬਾ ਹੋਣਾ ਚਾਹੀਦਾ ਬਸ, ਵੀ ਦੂਰ ਥੋੜ੍ਹਾ ਜਿਹਾ ਰਕਬਾ ਵੱਧ ਹੋਣਾ ਚਾਹੀਦਾ।
ਠੀਕ ਆ,
ਬਾਕੀ ਇਹ ਐਸ ਬੈਗ 'ਚ ਮਤਲਬ ਪੈਕ ਕਰਦੇ ਆ, ਉੱਤੇ ਇਹਦੇ ਲੋਕ ਲੱਗ ਜਾਂਦਾ, ਉਹ ਲੋਕ ਫੜਾਈ ਪੁੱਤ।
ਠੀਕ ਆ ਬਾਈ। ਲੋਕ ਇੱਥੇ ਪਏ ਸੀਗੇ, ਮੈਂ ਵੇਖੀ ਸੀ।
ਹਾਂ ਹਾਂ ਹਾਂ, ਅੱਛਾ, ਆਹ ਉੱਪਰ ਲੌਕ ਲੱਗ ਜਾਂਦਾ, ਇਹ 2.5-3 ਰੁਪਈਆਂ ਦਾ ਲੌਕ ਹੈ ਜੀ ਮੁਸਤਕਿਲ।
ਅੱਛਾ,
ਇਹਦੇ ਉੱਤੇ ਲਾ ਕੇ ਫਿਰ ਉੱਤੇ ਟੇਪ ਰੋਲ ਹੋ ਜਾਂਦੀ ਹੈ।
ਠੀਕ ਆ। ਆਹ ਲੌਕ ਆ ਬਾਈ, ਕਿਉਂਕਿ ਸਾਈਲੇਜ ਨੂੰ ਜੇ ਹਵਾ ਲੱਗ ਜੇ ਤਾਂ ਸਾਈਲੇਜ ਨੂੰ ਉੱਲੀ ਪੈ ਜਾਂਦੀ ਹੈ।
ਹਾਂ, ਤੇ ਆਹ ਚੰਗਾ ਬੈਗ ਲਾਉਨੇ ਆ ਆਪਾਂ, ਲੁਧਿਆਣੇ ਬਣਦੇ ਇਹ, ਲੁਧਿਆਣੋਂ ਮੰਗਵਾ ਕੇ ਚੰਗਾ ਬੈਗ ਲਾਈਦਾ ਜਿਹੜਾ।
ਠੀਕ ਹੈ ਜੀ। ਅੱਛਾ, ਇਹ ਬਾਈ ਇੱਕ ਬੈਗ 'ਚ ਕਿੰਨਾ ਅਚਾਰ ਪੈ ਜਾਂਦਾ?
ਇਹ ਵੀਰੇ ਮੱਕੀ ਤੇ ਡਿਪੈਂਡ ਹੈ। ਅਸੀਂ ਪਿਛਲੀ ਵਾਰ 55 ਵੀ ਪਾਇਆ, 52 ਵੀ ਪਾਇਆ, 62 ਵੀ ਪਾਇਆ, 65 ਵੀ ਪਾਇਆ।
ਹੂੰ ਹੂੰ ਠੀਕ ਹੈ। ਉਹ ਤਾਂ ਮੱਕੀ ਦਾ ਵਜਨ ਆ, ਜੇ ਕਿਸੇ 'ਚ ਕੋਈ ਕੱਖ ਕੌਲਾ ਹੋ ਸਕਦਾ ਜਾਂ ਵਜਨ ਮੱਕੀ ਦਾ ਹੀ ਘੱਟ ਆ, ਉਹ ਤਾਂ ਹਾਂ।
ਮੱਕੀ ਤੇ ਹਾਂ ਵਜਨ ਆ, ਹਾਂ ਹਾਂ ਘੱਟ ਆ, ਹਾਂ ਨਰਮ, ਉਹ ਵਜਨ ਘੱਟ ਜਾਂਦਾ, ਉਹਦਾ ਵੀ 50 ਤੋਂ ਥੱਲੇ ਤਾਂ ਰਹਿੰਦਾ ਹੀ ਨਹੀਂ, 55 56 ਹੋ ਜਾਂਦਾ।
ਤੇ ਬਾਈ ਜਿਵੇਂ ਇੱਕ ਗੱਲ ਕਹਿ ਦਿੰਦੇ ਆ ਵੀ ਮੱਕੀ ਜਿਹੜੀ ਹੈਗੀ ਹਨਾ, ਸਾਈਲੇਜ ਜਿੰਨਾ ਵਜਨ ਦੇਵਾਂਗੇ ਆਪਾਂ, ਲਤੜਾਈ ਕਰਾਂਗੇ, ਓਨਾ ਵੀ ਟੋਏ 'ਚ ਚੰਗੀ ਬਣਦੀ ਆ। ਜਿਹੜੀ ਦੂਜੀ ਗੱਠਾਂ ਵਾਲੀ ਮਸ਼ੀਨ ਆ ਪੇਪਰ ਵਾਲੀ, ਉਹ ਆਪਦਾ ਪੂਰਾ ਪਚੀੜ ਕੇ ਬੰਨ੍ਹਦੀ, ਤੇ ਫਿਰ ਇਹ ਦਾਬ ਕਾਹਦੇ ਨਾਲ ਦਿੰਦੀ ਹੈ?
ਇਹ ਪ੍ਰੈਸ ਲੱਗੀ ਹੈ ਵੀਰੇ, ਉੱਪਰੋਂ ਆਉਂਦੀ ਹੈ ਪ੍ਰੈਸ, ਉਹ ਡਰਮ ਖੜਾ ਹੋ ਜਾਂਦਾ, ਉੱਪਰੋਂ ਪ੍ਰੈਸ ਆਉਂਦੀ ਹੈ, 80 ਦਾ ਗੇਜ ਦੱਸਦੀ ਹੈ।
ਅੱਛਾ, ਠੀਕ ਆ।
ਇਹਨੂੰ ਸੈੱਟ ਕਰ ਲਓ ਜਿੰਨੀ ਤੁਸੀਂ ਦਾਬ ਦੇਣੀ ਹੈ।
ਅੱਛਾ, ਵੱਧ ਤੋਂ ਵੱਧ ਕਿੰਨੀ ਦਾਬ ਦੇ ਸਕਦੇ ਆ?
80 100 ਤੇ ਵੱਧ ਤੋਂ ਵੱਧ 110 20 ਕਿੰਨੀ ਮਰਜ਼ੀ ਦੇ ਲਈਏ ਦਾਬ ਜੀ ਆਪਾਂ।
ਨਹੀਂ, ਗੱਟਾ ਨਹੀਂ ਪਾੜਦਾ?
ਗੱਟਾ 100 ਤੋਂ ਉੱਪਰ ਨਹੀਂ ਪਾੜਦਾ, ਪਰ ਇਹ ਜਿਹੜਾ ਚੱਲਦਾ ਸਾਈਲੇਜ ਆਪਣਾ ਮੱਕੀ ਦਾ, ਇਹ 80 ਤੇ ਬਣ ਜਾਂਦਾ।
ਹੂੰ ਠੀਕ।
ਵੱਧ ਤੋਂ ਵੱਧ ਵੀਰੇ ਆਏ ਆ ਇਹ ਨਾ, ਮਤਲਬ 80 100 ਤੇ ਤਾਂ ਲੋਹੇ ਨੂੰ ਪਿਘਲਾ ਕੇ ਮੋੜਿਆ ਜਾਂਦਾ, ਇੰਨੀ ਪ੍ਰੈਸ਼ਰ ਹੈ ਇਹ 80 100 ਦਾ।
ਹੂੰ ਠੀਕ ਆ।
80 ਤੇ ਅਸੀਂ ਬੰਨ੍ਹਦੇ ਆਂ ਗੱਠਾਂ, ਨਾ ਮੁੱਠੀ ਖਰਾਬ ਹੋਵੇ, ਜਮਾਂ ਨਹੀਂ ਖਰਾਬ ਹੁੰਦਾ ਵੀਰੇ, ਧੁੱਪੇ ਪਿਆ ਰਵੇ, ਨਾ ਮੀਂਹ ਨਾ ਕਣੀ, ਮੁੱਠੀ ਵੀ ਨਹੀਂ ਖਰਾਬ।
ਅੱਛਾ, ਧੁੱਪ ਨਾਲ ਬਈ ਇਹ ਗੱਟੇ ਖਰਾਬ ਨਹੀਂ ਹੁੰਦੇ?
ਇਹਨੂੰ ਕੁਛ ਨਹੀਂ ਹੁੰਦਾ ਵੀਰੇ। ਇਹਦੀ ਇੱਕ ਤਾਂ ਤਹਿ ਲੱਗਦੀ ਹੈ, ਸਾਰਿਆਂ ਤੋਂ ਵੱਡੀ ਗੱਲ ਤਾਂ ਇਹ, ਇਹਦੀ ਚੱਕ ਧਾਰ ਹੋ ਜਾਊਗੀ ਵੀ ਵੱਡੀ ਗੱਠ ਕੁਆਂਟਲ ਵਾਲੀ ਦੀ ਚੱਕ ਧਾਰ ਨਹੀਂ ਹੁੰਦੀ, ਪਈਆਂ ਹੀ ਉੱਥੇ ਹਿਲਦੀਆਂ ਨਹੀਂ, ਆਪਣੇ ਤੋਂ ਖਰਾਬ ਹੋ ਜਾਂਦੀਆਂ।
ਅੱਛਾ। ਹੂੰ
ਇਹ ਚੌਰਸ ਹੈ ਤਾਂ ਚਿੰਤੀ ਲੱਗੀ ਜਾਂਦੀ ਇੱਟਾਂ ਵਾਂਗੂ, ਜਿਵੇਂ 9 ਇੰਚੀ ਕੰਧ ਨਹੀਂ ਹੁੰਦੀ, ਗੋਲ ਨਹੀਂ, ਇਹ ਚੌਰਸ ਹੈ, ਇਹਦਾ ਫਰਕ ਆ, ਉਹ ਗੋਲ ਹੈ ਹੁੰਦੇ ਆ।
ਠੀਕ ਹੈ ਜੀ। ਅੱਛਾ, ਇਹ ਗੋਲ ਨਹੀਂ, ਇਹ ਚੌਰਸ? ਅੱਛਾ, ਚੌਰਸ ਆ। ਆ ਲੈ ਵੀ ਵੇਖ ਲਓ ਮਿੱਤਰੋ, ਇਹ ਚੌਰਸ ਆ ਤੇ ਇਹ ਚਿਣ ਕੇ ਆਪਾਂ ਇੱਟਾਂ ਵਾਂਗੂ ਰੱਖ ਸਕਦੇ ਆ।
ਹਾਂ ਆਵੇ। ਹਾਂ
ਤੇ ਬਾਈ ਇੱਕ ਹੋਰ ਗੱਲ ਮੈਂ ਤੈਨੂੰ ਪੁੱਛਣੀ ਚਾਹਣਾ ਬਈ ਇਹ ਤਾਂ ਯਾਰ ਇੱਕ ਗੱਟੇ ਵਾਂਗੂ ਗੱਟਾ, ਤੇ ਜੇ ਆਪਾਂ ਇਹਨਾਂ ਨੂੰ ਸਾਂਭ ਕੇ ਰੱਖ ਲਈਏ ਤੇ ਅਗਲੇ ਸਾਲ ਕੰਮ ਦੇ ਆ ਜਾਂਦਾ?
ਆਉਂਦਾ ਵੀਰੇ, ਇਹ ਵੀ ਕੁਆਲਿਟੀ ਦਾ ਫਰਕ ਹੈ, ਚੰਗੀ ਕੁਆਲਿਟੀ ਜਿਹੜੀ ਆਉਂਦੇ ਸਾਲ ਵੀ ਆਊਗੀ ਕੰਮ, ਚੰਗੀ ਕੁਆਲਿਟੀ।
ਅੱਛਾ ਅੱਛਾ, ਤੇ ਜਿਹੜਾ ਮਾੜਾ ਉਹ ਧੁੱਪ ਨਾਲ ਤੇ ਮੀਂਹਾਂ ਨਾਲ ਖਰਾਬ ਹੋ ਜਾਂਦਾ।
ਮਾੜਾ ਵੀ ਜੇ ਬੰਦਾ ਪੂਰਾ ਹੀ ਅੰਦਰ ਅੰਦਰ ਰੱਖੂਗਾ, ਮਾੜਾ ਵੀ ਦੂਜੀ ਵਾਰ ਕੰਮ ਆਜੂ, ਪਰ ਆਹ ਤਾਂ ਆਉਂਦਾ ਹੀ ਆਉਂਦਾ ਨਾ ਵੀਰੇ, ਸਾਂਭਣ ਵਾਲਾ ਬੰਦਾ ਹੋਵੇ, ਸਾਂਭ ਕੇ ਰੱਖੀ ਜਾਵੇ।
ਇਹ ਕਿੰਨੇ ਸਾਲ ਕੱਢ ਜਾਂਦਾ ਬਈ ਇਹ?
ਇਹ ਦੋ ਸੀਜ਼ਨ ਤਾਂ ਮਾਣਾ ਵੀ ਅਗਲੇ ਸਾਲ ਤਾਂ ਬੰਨੂਗਾ ਹੀ ਬੰਨੂਗਾ ਬੰਦਾ।
ਠੀਕ ਆ।
ਤੇ ਜੇ ਬੰਦਾ ਕੋਈ ਜ਼ਿਆਦਾ ਸੰਭਾਈ ਵਾਲਾ, ਜਿਹਨੇ ਚਾਰ ਅੰਦਰ ਅੰਦਰ ਸਾਂਭ ਲਿਆ ਵੀ ਧੁੱਪ ਤਾਂ ਜ਼ਿਆਦਾ ਹੀ ਬਚਾ ਲਿਆ, ਉਹ ਤੀਜੇ ਸਾਲ ਵੀ ਭਰ ਸਕਦਾ, ਕਿਉਂਕਿ ਜੇ ਮਾੜੀ ਮੋਟੀ ਇੱਥੇ ਮੋਰੀ ਵੀ ਹੋ ਜਾਊਗੀ ਤਾਂ ਉੱਥੋਂ ਵੀ ਇੰਨਾ ਹੀ ਖਰਾਬ ਹੋਊਗਾ।
ਹੂੰ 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 ਠੀਕ ਆ, ਜਾਂ ਸਟੈਪਲੇਜਰ ਵੀ ਲਾ ਸਕਦਾ।
ਹਾਂ, ਜਾਂ ਉਹ ਟੇਪ ਲਾ ਦਿਆਂਗੇ ਉੱਤੇ, ਟੇਪ ਹੁੰਦੀ ਜਿਹੜੀ ਆਪਾਂ ਉੱਪਰ ਵਲੇਟਦੇ ਹੀ ਆ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਆਟੋਮੈਟਿਕ।
ਤੇ ਬਾਈ ਊਂ ਤੂੰ ਕਿੰਨੀ ਕੁ ਵਾਰ ਤੱਕ ਸਾਈਲੇਜ ਬੰਨ ਕੇ ਆਇਆ ਪਿਛਲੇ ਸੀਜ਼ਨ?
ਪਿਛਲੇ ਸੀ ਲੁਧਿਆਣਾ ਤੀਕ ਬੰਨ ਕੇ ਆਏ ਵੀਰੇ, ਲੁਧਿਆਣੇ ਗਿਆ ਸੀ, ਜਗਰਾਉਂ, ਇੱਧਰ ਝਾੜੀ ਵਾਲਾ ਉਹ ਫਾਜ਼ਿਲਕਾ ਏਰੀਏ 'ਚ, ਮਤਲਬ ਕਿਤੇ ਵੀ ਹੋਵੇ ਆਪਾਂ ਜਾ ਕੇ ਕੰਮ ਤਸੱਲੀ ਨਾਲ ਵੱਢ ਕੇ ਪੈਕ ਕਰ ਆਵਾਂਗੇ ਅਗਲੇ ਦਾ।
ਠੀਕ ਆ, ਠੀਕ ਆ। ਵੱਢਣ ਦਾ ਪ੍ਰਬੰਧ ਮਸ਼ੀਨ ਦਾ ਕੋਲੇ ਆ ਤੇਰੇ?
ਹਾਂ ਹਾਂ ਕੋਲੇ ਵੀਰੇ, ਆਪਣੀ ਰਿਸ਼ਤੇਦਾਰ ਦੇ ਕੋਲੇ ਮਸ਼ੀਨ ਹੈ, ਉਹ ਨਾਲ ਹੋਊਗੀ।
ਠੀਕ ਆ, ਠੀਕ ਆ। ਤੇ ਊਂ ਬਾਈ ਜੇ ਇਹ ਆਪਾਂ ਵੀ ਮੰਨ ਕੇ ਚੱਲੋ ਇੱਕ ਕਿੱਲੇ ਦਾ ਸਾਈਲੇਜ ਪਵਾਉਣੇ ਆ, ਜਿਹਨੂੰ ਆਪਾਂ ਪੰਜਾਬੀ ਚ ਚਾਰ ਕਹਿੰਦੇ ਆ, ਤੇ ਕਿੰਨਾ ਕੁ ਖਰਚਾ ਆ ਜਾਂਦਾ?
ਖਰਚਾ ਵੀਰੇ, ਖਰਚਾ ਆ ਹੀ ਜਾਂਦਾ, ਖਰਚਾ ਤਾਂ 25-30 ਹਜ਼ਾਰ ਕਿੱਲੇ ਦਾ। ਉਹ ਤਾਂ ਹੁਣ ਕੁਆਂਟਲਾਂ ਦੇ ਹਿਸਾਬ ਨਾਲ ਵੀ ਮੱਕੀ ਦਾ ਫਰਕ ਬਹੁਤ ਹੁੰਦਾ।
ਠੀਕ ਆ, ਠੀਕ
ਕਿਸੇ ਦੇ ਮੱਕੀ 150 ਕੁਆਂਟਲ ਹੀ ਨਿਕਲਦੀ ਹੈ, ਕਿਸੇ 200 ਤੋਂ ਵੀ ਟੱਪ ਜਾਂਦੀ ਹੈ।
ਠੀਕ ਆ।
ਐ ਹਿਸਾਬ ਕਿਤਾਬ ਹੁੰਦਾ।
ਇੱਕ ਬਾਈ ਲਾਸਟ ਤੇ ਇਥੋਂ ਕੰਮ ਦੀ ਗੱਲ ਪੁੱਛਣੀ ਆ ਵੀ ਸਾਉਣ ਮਹੀਨਾ ਹੁੰਦਾ ਜਦੋਂ ਆਪਾਂ ਅਚਾਰ ਪਾਉਣੇ ਆ, ਚਲੋ ਮੀਂਹ ਮੂੰਹ ਤੇ ਤਾਂ ਅਗਲਾ ਪ੍ਰਬੰਧ ਕਰ ਲੈਂਦਾ, ਮੇਨ ਕੰਮ ਆ ਜਾਂਦਾ ਉਦੋਂ ਜੱਟਾਂ ਦੇ ਮਹੀਨਾ 13ਵਾਂ।
ਪੁੱਛੋ ਜੀ।
ਤੇ ਜੇ ਬਈ ਕੋਈ ਭਰਾ ਕਈ ਵਾਰੀ ਆਖ ਦਿੰਦੇ ਆ ਵੀ ਯਾਰ ਝੋਨਾ ਵੇਚ ਕੇ ਪੇਮੈਂਟ ਦੇ ਦਿਆਂਗੇ, ਆਪਣੇ ਨੇੜੇ ਨੇੜੇ ਪਿੰਡਾਂ 'ਚ ਉਹ ਗੱਲ ਚੱਲ ਜਾਂਦੀ ਹੈ?
ਹਾਂ, ਨੇੜੇ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ। ਉਹ ਬੰਦਾ ਸਾਹਮਣੇ ਵਾਲਾ ਵੇਖ ਕੇ ਆਪਣੀ ਡੀਲ ਹੋ ਜਾਂਦੀ ਹੁੰਦੀ ਹੈ।
ਡਿਪੈਂਡ। ਠੀਕ ਆ,
ਜੇ ਕਈ ਵਾਰੀ ਹੁਣ ਬੰਦਾ ਮਤਲਬ ਵਿੱਚ ਹੋਵੇ, ਹੋ ਜਾਂਦੀ ਸੈਟਿੰਗ, ਕੋਈ ਗੱਲ ਨਹੀਂ, ਜਿਵੇਂ ਮਾਹੌਲ ਮੌਕਾ ਦੱਸਦਾ।
ਠੀਕ ਆ, ਠੀਕ ਆ, ਠੀਕ ਆ। ਆਹ ਚੀਜ਼ ਦਾ ਬਾਈ ਲੌਕ ਲੱਗਦਾ ਮਿੱਤਰੋ, ਤੇ ਜਦੋਂ ਇਹ ਗੱਟਾ ਪੂਰੀ ਪ੍ਰੈਸ ਦੀ ਦਾਬ ਦੇ ਕੇ ਭਰਤਾ, ਉੱਤੋਂ ਇਹ ਮੂੰਹ ਇਹਦਾ ਆਈ, ਮੂੰਹ ਤਾਂ ਫਿਰ ਬਾਈ ਬੰਦਾ ਹੀ ਬੰਨਦਾ ਹੋਊ ਨਾ ਕਿ ਮਸ਼ੀਨ ਹੀ ਬੰਨਦੀ ਆ?
ਹਾਂ ਹਾਂ, ਨਾ ਇੱਥੋਂ ਲਾਹ ਕੇ ਬੈਗ ਲੈ ਜਾਂਦਾ, ਮੂੰਹ ਬੰਨ ਕੇ ਤੇ ਟੇਪ ਲੇਟ ਕੇ।
ਠੀਕ ਆ, ਠੀਕ ਆ, ਠੀਕ ਆ। ਪਹਿਲਾਂ ਆਹ ਥਿੰਮਲ ਜੀ ਲਾਉਣੇ ਆ, ਉਸ ਤੋਂ ਬਾਅਦ ਉੱਤੇ ਟੇਪ।
ਹਾਂ ਹਾਂ ਹਾਂ, ਇੱਥੇ ਅਸੀਂ ਬੈਗ ਦੇ ਦੇਣਾ ਅਗਲੇ ਨੂੰ, ਅਗਲੇ ਨੇ ਚੱਕ ਕੇ ਆਪਦਾ ਰੱਖੀ ਆ।
ਠੀਕ। ਅੱਛਾ, ਜਿਹੜਾ ਬੈਗ ਦਾ ਖਰਚਾ ਉਹ ਆਹ ਜਿਹੜੀਆਂ ਥਿੰਮਲਾਂ ਜਾਂ ਟੇਪਾਂ ਵਿੱਚ ਹੀ ਆ?
ਸਾਰਾ ਕੁਝ ਆਪਣਾ ਹੋਊਗਾ।
ਤੇ ਇਹਦਾ ਬਾਈ ਜਿਹੜਾ ਖਰਚਾ ਦੱਸ ਦੇਗਾ ਕੈਮਰੇ ਤੇ ਕਿ ਫੋਨ ਤੇ ਹੀ ਕਰੇਗਾ?
ਉਹ ਕੋਈ ਨਹੀਂ, ਫੋਨ ਤੇ ਅਗਲਾ ਪੁੱਛ ਲੂਗਾ ਜਿਹਨੇ ਬਣਾਉਣਾ ਆ, ਦੱਸ ਦਿਆਂਗੇ ਅਗਲੇ ਨਾਲ।
ਠੀਕ ਆ,
ਆਪਾਂ ਪਿਛਲੇ ਸਾਲ ਵੀ ਕੰਮ ਚਲਾਇਆ, ਪੂਰਾ ਕੰਪਰੋਮਾਈਜ਼ ਅਗਲੇ ਨਾਲ ਕਰਕੇ ਸੈਟਿੰਗ ਆਈ ਹੈ।
ਠੀਕ ਹੈ,
ਪਿਛਲੇ ਸਾਲ ਹੀ ਵਧੀਆ ਸੁਣੀ ਹੈ ਮਹਾਰਾਜ ਨੇ ਆਪਣਾ ਜਿੱਥੇ।
ਠੀਕ ਆ। ਅਦਰ ਸਟੇਟ ਜਾ ਵੜੇਗਾ ਪੰਜਾਬ ਤੋਂ ਇਲਾਵਾ?
ਜਾਂ ਉਹ ਤੋਂ ਇਲਾਵਾ ਵੀਰੇ ਹੁਣ ਜੇ ਜਿਵੇਂ ਪੰਜਾਬ 'ਚ ਸੀਜ਼ਨ ਆਉਣਾ ਕਣਕ ਦਾ, ਉਦੋਂ ਤਾਂ ਨਹੀਂ ਜਾਣਾ।
ਹਾਂ,
ਜਿਵੇਂ ਪਹਿਲਾਂ ਹੁਣ ਕੋਈ ਭਰਾ ਫੋਨ ਕਰੂਗਾ, ਹੁਣ ਸੋਚ ਲਾਂਗੇ।
ਠੀਕ ਆ। ਅੱਛਾ, ਠੀਕ ਆ। ਹਾਂ, ਜਿਵੇਂ ਹਰਿਆਣਾ ਆ ਗਿਆ ਜਾਂ ਜਿਵੇਂ ਨਾਲ ਆਪਣੇ ਆ ਗੰਗਾ ਨਗਰ ਦਾ ਏਰੀਆ, ਹਨੂੰਮਾਨਗੜ੍ਹ ਦਾ।
ਹਾਂ ਹਾਂ, ਹਰਿਆਣੇ 'ਚ ਤੱਕ ਤਾਂ ਜਾ ਹੀ ਵੜਾਂਗੇ। ਹਰਿਆਣਾ ਤਾਂ ਪਿਛਲੀ ਵਾਰ ਮੰਗਿਆ ਨੇ, ਡੱਬ ਵਾਲੀ ਕੋਲੇ ਪਿੰਡ ਆ, ਉਧਰ ਗਏ ਆ ਅਸੀਂ।
ਹਾਂਜੀ, ਅੱਛਾ, ਠੀਕ ਆ, ਠੀਕ ਆ। ਉਹ ਤਾਂ ਫਿਰ ਤਾਂ ਵੀ ਨੇੜੇ ਆ ਬਾਈ, ਦੂਰ ਦੇ ਵੀ ਹਨਾ।
ਹਾਂ,
ਲੈ ਵੀ ਮਿੱਤਰੋ, ਇਹ ਨਾ ਤੁਹਾਡੇ ਬਹੁਤ ਕੰਮ ਦੀ ਵੀਡੀਓ ਆ, ਕਿਉਂਕਿ ਬਾਈ ਇਹ ਨਾ ਜਿਹੜਾ ਸਾਈਲੇਜ ਆ, ਇਹਦੇ 'ਚ ਜੇ ਉੱਲੀ ਲੱਗ ਜੇ ਤਾਂ ਹੋ ਸਕਦਾ ਕਿਤੇ ਨਾ ਕਿਤੇ ਆਪਣੇ ਪਸ਼ੂ ਦਾ ਬਹੁਤ ਵੱਡਾ ਨੁਕਸਾਨ ਹੋ ਜੇ। ਸੋ ਬਾਈ ਤਾਂ ਕਰਕੇ ਟੋਏ 'ਚ ਹਰੇਕ ਭਰਾ ਦੇ ਨਾ ਇਹ ਚੀਜ਼ ਵੱਸਦੀ ਨਹੀਂ, ਸਾਈਲੇਜ ਬਹੁਤ ਸਾਂਭ ਕੇ ਰੱਖਣਾ ਪੈਂਦਾ। ਤੇ ਆਹ ਜਿਹੜਾ ਗੱਟਿਆਂ ਵਾਲਾ ਕੰਮ ਆ ਭਾਈ, ਇਹ ਸਾਰਿਆਂ ਨਾਲੋਂ ਸਰਦਾਰੀ ਆ, ਕਿਉਂਕਿ ਇਹਨੂੰ ਤੁਸੀਂ ਅੰਦਰ ਵੀ ਚਿਣ ਕੇ ਰੱਖ ਸਕਦੇ ਆ। ਜੇ ਅੰਦਰ ਆਪਣੇ ਕੋਲੇ ਜਗ੍ਹਾ ਨਹੀਂ ਤਾਂ ਆਪਾਂ ਇਹਨੂੰ ਕਿਸੇ ਇੱਕ ਚੁੰਡ 'ਚ ਚਿਣ ਕੇ ਗੱਠਾਂ ਇਹਦੀਆਂ ਰੱਖ ਸਕਦੇ ਆ।
ਬਾਕੀ ਗੁਰਪ੍ਰੀਤ ਬਾਈ, ਇੱਕ ਗੱਲ ਮੈਂ ਮਾਫੀ ਚਾਹੁੰਦਾ ਵਿੱਚੋਂ ਵੀ ਆਪਾਂ ਮਹੀਨਾ ਕਲਾਸਾਂ ਵੀ ਲਾ ਲਈਆਂ ਸਾਈਲੇਜ ਤੇ, ਸਰਟੀਫਿਕੇਟ ਵੀ ਆਪਣੇ ਕੋਲੇ ਵੀ ਕਿਹੜੀ ਸਟੇਜ ਤੇ ਜਾ ਕੇ ਮੱਕੀ ਵੱਢਣੀ ਹੈ, ਕਿੱਥੇ ਜਾ ਕੇ ਅਚਾਰ ਪਾਉਣਾ, ਇਹ ਕਲਾਸਾਂ ਲਵਾ ਲਈਆਂ, ਸਰਟੀਫਿਕੇਟ ਮੇਰੇ ਕੋਲ।
ਹਾਂਜੀ, ਅੱਛਾ, ਸਾਰੀ ਜਾਣਕਾਰੀ ਹੈ। ਠੀਕ ਆ। ਲੈ ਵੀ ਮਿੱਤਰੋ, ਇੱਕ ਵਾਰੀ ਨਾ ਬਾਈ ਨਾਲ ਤੁਸੀਂ ਸੰਪਰਕ ਜ਼ਰੂਰ ਕਰਨਾ, ਤੁਹਾਨੂੰ ਜਾਣਕਾਰੀ ਬਾਈ ਕੱਲੀ ਕੱਲੀ ਗੱਲ ਦੀ ਦੇਊਗਾ। ਬਾਈ ਦਾ ਨਾਂ ਸੁਖਰਾਜ, ਪਿੰਡ ਛੱਤਿਆਣਾ, ਮੇਰੇ ਗਵਾਂਢ ਪਿੰਡ, ਮੇਰਾ ਖਾਸ ਮਿੱਤਰ ਆ।
ਤੇ ਵੀਡੀਓ ਨੂੰ ਬਾਈ ਜੀ ਹੁਣ ਦੱਬ ਕੇ ਲਾਈਕ ਸ਼ੇਅਰ ਕਰ ਦਿਓ ਜਿੰਨੀ ਹੁੰਦੀ ਆ, ਤੇ ਕਮੈਂਟਾਂ 'ਚ ਦੱਸਿਓ ਵੀ ਕਿਵੇਂ ਲੱਗੀ ਵੀਡੀਓ ਤੇ ਬਈ ਇਹ ਪੂਰਾ ਕਾਮਯਾਬ ਆ ਕੰਮ, ਕਿਉਂਕਿ ਬਾਈ ਕਹਿੰਦਾ ਵੀ ਮੈਂ ਤਾਂ ਪਿਛਲੇ ਸਾਲ ਬਹੁਤ ਕਾਮਯਾਬੀ ਵੇਖੀ ਆ। ਮਿਲਦੇ ਆ ਨਵੀਂ ਵੀਡੀਓ ਨਾਲ ਜੀ, ਤਦ ਤੱਕ ਲਈ ਧੰਨਵਾਦ।
ਧੰਨਵਾਦ।